ਤੇਰੇ ਚੱਲ ਕੇ ਦੁਆਰੇ ਕੌਣ ਆਊ, ਜੇ ਹੋਈਆਂ ਨਾ ਮੁਰਾਦਾਂ ਪੂਰੀਆਂ। ਤੇਰੇ ਨਾਮ ਦੇ ਜੈਕਾਰੇ ਕੌਣ ਲਾਊ, ਜੇ ਹੋਈਆਂ ਨਾ ਮੁਰਾਦਾਂ ਪੂਰੀਆਂ। ਮੈਂ ਦੁਖਿਆਰੀ ਮਰਦੀ ਜਾਵਾਂ, ਮਿਹਰ ਕਰੋ ਮੈਂ ਤਰਦੀ ਜਾਵਾਂ। ਮੈਂ ਦੁਖਿਆਰੀ ਮਰਦੀ ਜਾਵਾਂ, ਮਿਹਰ ਕਰੋ ਮੈਂ ਤਰਦੀ ਜਾਵਾਂ। ਇੱਕ ਇੱਕ ਪੌੜੀ ਚੜ੍ਹਦੀ ਜਾਵਾਂ, ਮਨ ਵਿੱਚ ਇਹੋ ਕਰਦੀ ਜਾਵਾਂ। ਹਉ ਕਿਹੜਾ ਮਹਾਰਾਣੀ ਆਖ ਕੇ ਬੁਲਾਊ, ਜੇ ਹੋਈਆਂ ਨਾ
ਮੁਰਾਦਾਂ ਪੂਰੀਆਂ।
ਤੇਰੇ ਨਾਮ ਦੇ
ਜੈਕਾਰੇ ਕੌਣ ਲਾਊ, ਜੇ ਹੋਈਆਂ ਨਾ ਮੁਰਾਦਾਂ ਪੂਰੀਆਂ।
ਭਗਤ ਸੂਰਮੇ ਦਾਤੇ ਦਾਨੀ, ਜੋਗੀ ਭੋਗੀ ਹੋ ਗਿਆਨੀ ਧਿਆਨੀ। ਭਗਤ ਸੂਰਮੇ ਦਾਤੇ ਦਾਨੀ, ਜੋਗੀ ਭੋਗੀ ਗਿਆਨੀ ਧਿਆਨੀ। ਤੇਰੇ ਮੂਹਰੇ ਸਭ ਅਗਿਆਨੀ, ਤੂੰ ਦਾਤੀਏ ਆ ਬੁਰਹਾਨੀ। ਹੋ ਖਾਲੀ ਝੋਲੀ ਕਿਵੇਂ ਜੱਗ ਨੂੰ ਦਿਖਾਊ, ਜੇ ਹੋਈਆਂ
ਨਾ ਮੁਰਾਦਾਂ ਪੂਰੀਆਂ।
ਤੇਰੇ ਨਾਮ ਦੇ
ਜੈਕਾਰੇ ਕੌਣ ਲਾਊ, ਜੇ ਹੋਈਆਂ ਨਾ ਮੁਰਾਦਾਂ ਪੂਰੀਆਂ।
ਜੇ ਹੋਈਆਂ ਨਾ
ਮੁਰਾਦਾਂ ਪੂਰੀਆਂ।
ਅੰਧ ਕਾ ਸੂਰਮਾ ਸਾਸੁਰ ਮਾਰੇ, ਭਗਤ ਬਚਾਏ ਦੁਸ਼ਟ ਸਹਾਰੇ। ਅੰਧ ਕਾ ਸੂਰਮਾ ਸਾਸੁਰ ਮਾਰੇ, ਭਗਤ ਬਚਾਏ ਦੁਸ਼ਟ ਸਹਾਰੇ। ਆਏ ਮਾਏ ਤੇਰੇ ਦੁਆਰੇ, ਬਾਕੀ ਛੱਡ ਕੇ ਹੋਰ ਸਹਾਰੇ। ਹੋ ਮਰ ਜਾਣਾ ਮਾਣ ਦੱਸ ਕਿੱਥੇ ਜਾਊ, ਜੇ
ਹੋਈਆਂ ਨਾ ਮੁਰਾਦਾਂ ਪੂਰੀਆਂ।
ਤੇਰੇ ਨਾਮ ਦੇ
ਜੈਕਾਰੇ ਕੌਣ ਲਾਊ, ਮੁਰਾਦਾਂ ਪੂਰੀਆਂ।
ਜੇ ਹੋਈਆਂ ਨਾ ਕੱਲੀ ਜਾਨ ਤੇ ਰੋਗ ਹਜ਼ਾਰਾਂ, ਮੇਰੇ ਪੱਲੇ ਹੋ ਸੋਚ ਵਿਚਾਰਾਂ। ਕੱਲੀ ਜਾਨ ਤੇ ਰੋਗ ਹਜ਼ਾਰਾਂ, ਮੇਰੇ ਪੱਲੇ ਸੋਚ ਵਿਚਾਰਾਂ। ਡੁੱਬਦੀ ਬੇੜੀ ਬਾਜਾਂ ਮਾਰਾਂ, ਭਵ ਸਾਗਰ ਵਿੱਚ ਪਿਆ ਪੁਕਾਰਾਂ। ਹੋ ਖਾਲੀ ਝੋਲੀ ਕਿਵੇਂ ਜੱਗ ਨੂੰ ਦਿਖਾਊ,
ਜੇ ਹੋਈਆਂ ਨਾ ਮੁਰਾਦਾਂ ਪੂਰੀਆਂ।
ਤੇਰੇ ਨਾਮ ਦੇ ਜੈਕਾਰੇ ਕੌਣ ਲਾਊ, ਜੇ ਹੋਈਆਂ ਨਾ ਮੁਰਾਦਾਂ ਪੂਰੀਆਂ।